15 ਅਗਸਤ ਆਜ਼ਾਦੀ ਦਿਵਸ ਤੇ ਅੱਜ ਸਮਾਗਮ ਵੀ ਕਰਾਇਆ ਗਿਆ ਤੇ ਗੁਰੂ ਹਰਸਹਾਏ ਤਹਿਸੀਲ ਕੰਪਲੈਕਸ ਦੇ ਵਿੱਚ ਮੌਜੂਦ ਹੈਗੇ ਆ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ, ਦੇਖ ਸਕਦੇ ਹੋ ਪੌਦੇ ਵੀ ਲਗਾਏ ਜਾ ਰਹੇ ਆ। ਵਾਤਾਵਰਨ ਨੂੰ ਹਰਾ ਭਰਾ ਰੱਖਣ ਦੇ ਲਈ ਪੌਦਾ ਮੁਹਿੰਮ ਵੀ ਨਾਲ ਦੀ ਨਾਲ ਚੱਲ ਰਹੀ ਹੈ। ਸਰਦਾਰ ਸੁਖਦੇਵ ਸਿੰਘ ਖਾਲਸਾ ਹੋਰੀਂ ਤਾਂ ਪਹਿਲਾਂ ਹੀ ਇਸ ਮੁਹਿੰਮ ਨੂੰ ਕਾਫੀ ਜਿਹੜੇ ਪੌਦੇ ਆ ਲਗਾਉਂਦੇ ਰਹਿੰਦੇ ਆ, ਪਰ ਅੱਜ ਗੁਰੂ ਹਰਸਹਾਏ ਦਫ਼ਤਰ ਉਪ ਮੰਡਲ ਦੇ ਵਿੱਚ ਤਹਿਸੀਲਦਾਰ ਸਾਹਿਬ ਵੀ ਮੌਜੂਦ ਤੇ SDM ਗੁਰੂ ਹਰਸਹਾਏ ਗਗਨਦੀਪ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ ਪੌਦੇ ਲਗਾਏ ਜਾ ਰਹੇ ਨੇ। ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਤੇ ਅੱਜ ਪੌਦੇ ਲਗਾਉਣ ਦਾ, ਵਾਤਾਵਰਨ ਨੂੰ ਸ਼ੁੱਧ ਰੱਖਣ ਦਾ ਵੀ ਇੱਕ ਸੁਨੇਹਾ ਜਿਹੜਾ ਅੱਜ 15 ਅਗਸਤ ਤੇ ਦਿੱਤਾ ਗਿਆ। ਗੱਲਬਾਤ ਵੀ ਕਰ ਲੈਂਦੇ ਹੈਗੇ ਆ, ਮੌਜੂਦ ਹੈਗੇ ਆ ਸਾਹਿਬ ਇੱਥੇ। ਸਰ, ਸਭ ਤੋਂ ਪਹਿਲਾਂ ਅੱਜ ਦਾ ਸਮਾਗਮ ਜਿਹੜਾ ਸੀ ਸਫਲਤਾਪੂਰਵਕ ਰਿਹਾ, ਉਸ ਦੀਆਂ ਵਧਾਈਆਂ। ਤੇ ਪੌਦਾ ਰੋਪੋ ਮੁਹਿੰਮ ਜਿਹੜੀ ਸੀ, ਆਪਾਂ ਇੱਥੋਂ ਸਟਾਰਟਿੰਗ ਕੀਤੀ ਸੀ, 60,000 ਦਾ ਟਾਰਗੇਟ ਲਿਆ ਸੀ ਹਲਕੇ 'ਚ ਲਗਾਉਣ ਦਾ, ਟੋਟਲ ਜ਼ਿਲ੍ਹੇ ਦਾ 6.5 ਲੱਖ ਦਾ। ਤੇ ਅੱਜ ਆਜ਼ਾਦੀ ਦਿਵਸ ਵੀ ਹੈ ਤੇ ਕੰਪਲੈਕਸ ਦੇ ਵਿੱਚ ਤੁਸੀਂ ਪੌਦੇ ਅੱਜ ਫਿਰ ਲਗਾ ਦਿੱਤੇ।
ਬਿਲਕੁਲ। ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਰੀ ਟੀਮ ਨੂੰ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਬਹੁਤ ਹੀ ਵਧੀਆ ਅੱਜ ਪ੍ਰੋਗਰਾਮ ਰਿਹਾ, ਟੀਮ ਨੇ ਬੜਾ ਵਧੀਆ ਅਰੇਂਜਮੈਂਟ ਕੀਤਾ ਗਿਆ ਸੀ। ਉਹਨੂੰ ਸਿਰੇ ਚਾੜ੍ਹਨ ਲਈ ਅੱਜ ਅਸੀਂ ਹੁਣ ਇਸ ਤੋਂ ਬਾਅਦ ਇਹ ਇੱਥੇ ਕੁਛ ਦਰਖਤ, ਕੁਛ ਪੌਦੇ ਲਾਉਣ ਦਾ ਪਲਾਨ ਕੀਤਾ ਹੋਇਆ ਸੀ ਤੇ ਇੱਥੇ ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਜਿਨ੍ਹਾਂ ਨੇ ਪਹਿਲਾਂ ਵੀ ਬਹੁਤ ਸਾਰੇ ਪੌਦੇ ਲਾਏ ਹੋਏ ਨੇ। ਨਾਲ ਹੀ ਮੈਂ ਇੱਕ ਧੰਨਵਾਦ ਕਰਨਾ ਚਾਹਾਂਗਾ, ਸਾਡੇ ਪ੍ਰੈਸ ਦੇ ਬਹੁਤ ਸਾਰੇ ਮੈਂਬਰਾਂ ਨੇ, ਤੁਹਾਡੀ ਟੀਮ ਵੱਲੋਂ ਵੀ ਬਹੁਤ ਸਾਰੇ ਪੌਦੇ ਲਾਏ ਗਏ ਨੇ, ਸਾਡੇ ਫੋਰੈਸਟ ਡਿਪਾਰਟਮੈਂਟ ਵੱਲੋਂ, BDP office ਵੱਲੋਂ ਬਹੁਤ ਸਾਰੇ ਪੌਦੇ ਲਾਏ ਗਏ ਨੇ ਤੇ ਸਾਰੇ ਹੀ ਡਿਪਾਰਟਮੈਂਟਸ ਨੇ ਜਿੱਥੇ ਜਿੱਥੇ ਦਫ਼ਤਰਾਂ ਦੇ ਵਿੱਚ ਥਾਂ ਸੀ, ਉੱਥੇ ਹੀ ਪੌਦੇ ਲਾਏ ਨੇ। ਇਸੇ ਮੁਹਿੰਮ ਨੂੰ ਕੰਟੀਨਿਊ ਕਰਦੇ ਹੋਏ ਅਸੀਂ ਅੱਜ ਇੱਥੇ ਵੀ ਪੌਦੇ ਲਾ ਰਹੇ ਹਾਂ।
ਸਰ, ਇੱਕ ਸ਼ਿੰਦਾ ਸ਼ੌਂਕੀ ਹੋਰੀਂ ਇੱਥੇ ਮੌਜੂਦ ਹੈਗੇ। ਸ਼ਿੰਦਾ ਜੀ, ਤੁਹਾਡੇ ਗਾਣਿਆਂ ਦੇ ਵੀ ਬੋਲ ਨੇ ਚਿੱਟੇ ਦੇ ਵਿੱਚ, ਕੁੱਖਾਂ ਸਾਂਭ ਲਓ ਤੇ ਰੁੱਖ ਸਾਂਭ ਲਓ ਤੇ ਕੁੱਖ ਸੁਣਾ ਦਿਓ, ਉਹ ਸੁਣਾ ਵੀ ਦਿਓ ਤੇ ਅੱਜ ਦਾ ਮੈਸੇਜ ਵੀ ਦੇ ਦਿਓ।
ਸੋ ਮੈਸੇਜ ਹੈ, ਵੱਧ ਤੋਂ ਵੱਧ ਰੁੱਖ ਲਗਾਓ, ਕਿਉਂਕਿ ਮੈਂ ਪਹਿਲਾਂ ਵੀ ਮੈਸੇਜ ਗਾਣੇ ਰਾਹੀਂ ਦਿੱਤਾ ਸੀ ਵੀ ਆਪਾਂ ਰੁੱਖ ਲਗਾਵਾਂਗੇ ਤੇ ਝੋਨੇ ਨੂੰ ਕੁਛ ਬਦਲਾਵ ਕਰਾਂਗੇ ਤਾਂ ਪਾਣੀ ਆਪਣਾ ਬਚੂਗਾ, ਬਹੁਤ ਡੂੰਘਾ ਜਾ ਰਿਹਾ ਪਾਣੀ। ਸੋ ਉਹ 'ਚ ਬਹੁਤ ਵੱਡਾ ਮੈਸੇਜ ਸੀਗਾ। ਸੋ ਇਸ ਗਾਣੇ 'ਚ ਵੀ ਅਸੀਂ, ਚਿੱਟੇ ਗਾਣੇ 'ਚ ਵੀ ਮੈਸੇਜ ਦਿੱਤਾ ਹੈ, ਰੁੱਖ ਸਾਂਭ ਲਓ ਤੇ ਨਾਲੇ ਪੁੱਤ ਸਾਂਭ ਲਓ, ਕਿਉਂਕਿ ਨਸ਼ਿਆਂ ਤੋਂ, ਹਾਂ। ਸੋ ਰੁੱਖ ਸਾਂਭ ਲਓ ਤੇ ਨਾਲੇ ਪੁੱਤ ਸਾਂਭ ਲਓ, ਮਾਵਾਂ ਦੀ ਉਜੜਦੀ ਹੋਈ ਕੁੱਖ ਸਾਂਭ ਲਓ, ਭੈਣਾਂ ਕੋਲੋਂ ਵੀਰ ਨਾ ਹੋਣ ਦੂਰ ਨੇ, ਕਿੱਥੇ ਗਏ ਪੰਜਾਬੀ ਸਾਡੇ ਯੋਧੇ ਸੂਰਮੇ, ਆ ਸਾਂਭ ਲਓ ਪੰਜਾਬੀ ਸਾਡੇ ਯੋਧੇ ਸੂਰਮੇ।
ਬਿਲਕੁਲ ਜੀ, ਰੁੱਖਾਂ ਦੀ ਗੱਲ ਹੋਈ ਸਰ, 10,000 ਦਾ ਟਾਰਗੇਟ ਅਸੀਂ ਲਿਆ ਸੀ, ਸਾਡੀ ਟੀਮ ਨੇ ਕਲੀਅਰ ਕੀਤਾ ਤੇ ਗਾਣੇ ਦੇ ਵਿੱਚ ਅਸੀਂ ਇਹ ਸਪੈਸ਼ਲ ਰੱਖਿਆ, ਵਿੱਚ ਰੁੱਖਾਂ ਵਾਲੀ ਗੱਲ ਜਿਹੜੀ ਸੀ ਉਹ ਵਿੱਚ ਆਈ, ਵੀਡੀਓ ਦੇ ਵਿੱਚ ਆਈ, ਸਾਰਾ ਦੇਖੀ। ਸੁਖਦੇਵ ਸਿੰਘ ਖਾਲਸਾ ਹੋਰੀਂ ਨੇ ਇਹ ਤਾਂ ਪਹਿਲਾਂ ਤੋਂ ਚੱਲੇ ਹੋਏ ਜੀ, ਅਸੀਂ ਇਹਨਾਂ ਨੂੰ ਦੇਖ ਕੇ ਹੀ ਪ੍ਰੇਰਿਤ ਹੋਏ ਆ। ਤੁਹਾਡਾ ਇੱਕ ਵੀਡੀਓ ਕਾਫੀ ਪਾਉਂਦੇ ਰਹਿੰਦੇ ਹੋ ਵੀ ਬਾਬੇ ਬੋਹੜ ਲਗਾ ਲਓ, ਯਾਨੀ ਕਿ ਬੋਹੜ ਲਗਾਓ, ਪਿੱਪਲ ਲਗਾਓ, ਰਵਾਇਤੀ ਰੁੱਖ ਲਗਾਓ। ਕੀ ਸੁਨੇਹਾ ਹੈਗਾ ਇਸ ਵੀਡੀਓ ਦੇ ਜ਼ਰੀਏ?
ਸੁਨੇਹਾ ਤਾਂ ਜਿਵੇਂ ਤੁਸੀਂ ਸਾਰੇ ਦਿੰਦੇ ਪਏ ਜੇ, ਤੇ ਮੇਰੀ ਤਾਂ ਇੱਕ ਤਰਲਾ ਹੈ ਵੀ ਪੰਜਾਬੀਓ, ਦੋ ਚੀਜ਼ਾਂ ਦੀ ਤੁਹਾਨੂੰ ਇਸ ਟਾਈਮ ਸਭ ਤੋਂ ਜ਼ਿਆਦਾ ਸਾਂਭਣ ਦੀ ਲੋੜ ਹੈ। ਉਹ ਕਿਹੜੀ ਕਿਹੜੀ? ਇੱਕ ਤਾਂ ਸਾਰਿਆਂ ਤੋਂ ਪਹਿਲੋਂ ਰੁੱਖ ਤੇ ਦੂਜੇ ਨੰਬਰ ਤੇ ਭਾਈਚਾਰਾ। ਅੱਜ ਜਿੱਥੇ ਸਾਨੂੰ ਰੁੱਖ ਸਾਂਭਣ ਦੀ ਲੋੜ ਹੈ, ਉੱਥੇ ਭਾਈਚਾਰੇ ਸਾਂਭਣ ਦੀ ਲੋੜ ਹੈ। ਕਿਉਂ ਕਿ ਸਾਡੇ ਦੇਸ਼ ਦੇ ਵਿੱਚ ਭਾਈਚਾਰੇ ਨੂੰ ਵਿਗਾੜਨ ਦੀਆਂ ਵੱਡੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ, ਤੇ ਜੇ ਸਾਡਾ ਭਾਈਚਾਰਾ ਵਿਗੜ ਗਿਆ ਤਾਂ ਫਿਰ ਸਾਨੂੰ ਰੁੱਖ ਕੀ ਦੇਣਗੇ? ਫਿਰ ਅਸੀਂ ਜੇ ਸਾਡਾ ਸਮਾਜ ਖਰਾਬ ਹੋਏ, ਰੁੱਖਾਂ ਦਾ ਸਾਨੂੰ ਕੋਈ